ਸਤਿ ਸ਼੍ਰੀ ਅਕਾਲ ਜੀ, Patiala di Kitchen 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਲੱਗੇ ਹਾਂ ਜੀ ਨਿੰਬੂ ਦਾ ਖੱਟਾ ਮਿੱਠਾ ਗੁੜ ਵਾਲਾ ਅਚਾਰ ਬਣਾਉਣ। ਤੇ ਇਹ ਆਪਾਂ ਨੇ ਨਿੰਬੂ ਲਏ ਆ ਜੀ, ਡੇਢ ਕੁ ਕਿੱਲੋ ਦੇ ਕਰੀਬ ਨਿੰਬੂ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਈਆ ਨਮਕ ਨਿੰਬੂਆਂ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਜੀ ਮਿਕਸ। ਮਿਕਸ ਕਰਕੇ ਆਪਾਂ ਕੱਚ ਦੇ ਵਰਤਮਾਨ ਵਿੱਚ ਇਹਨੂੰ ਪਾ ਕੇ ਹਫਤੇ ਲਈ ਛੱਡ ਦਾਂਗੇ। ਅਚਾਰ ਬਹੁਤ ਵਧੀਆ ਬਣਦਾ ਹੈ ਜੀ, ਗੁੜ ਵਾਲਾ ਅਚਾਰ ਬਣਾਵਾਂਗੇ ਆਪਾਂ। ਜੀ ਆਪਾਂ ਨੇ ਕੱਚ ਦਾ ਵਰਤਮਾਨ, ਇਹਦੇ ਵਿੱਚ ਆਪਾਂ ਸਾਰੇ ਨਿੰਬੂ ਪਾ ਦਾਂਗੇ। ਤੁਸੀਂ ਕੜਛੀ ਲੈ ਲੈਣਾ, ਵੈਸੇ ਇਹਦਾ ਕੋਈ ਖਰਾਬ ਹੋਣ ਦਾ ਚੱਕਰ ਨਹੀਂ ਹੁੰਦਾ। ਹੁਣ ਆਪਾਂ ਇਹਨੂੰ ਇੱਕ ਹਫਤੇ ਬਾਅਦ ਫਿਰ ਆਪਾਂ ਜਿਹੜਾ ਪ੍ਰੋਸੀਜਰ ਹੈਗਾ ਅੱਗੇ ਉਹ ਦੱਸਾਂਗੇ ਸਾਰਾ, ਕਿੰਨੇ ਮਸਾਲੇ ਪੈਣੇ ਆ, ਗੁੜ ਕਿਵੇਂ ਪੈਣਾ ਹੈ, ਕਿੰਨਾ ਗੁੜ ਪਏਗਾ, ਉਹਨੂੰ ਕਿਸ ਤਰ੍ਹਾਂ ਪਾਉਣਾ ਹੈ, ਉਹ ਆਪਾਂ ਇੱਕ ਹਫਤੇ ਬਾਅਦ ਦੱਸਾਂਗੇ ਜੀ। ਤੇ ਤੁਸੀਂ ਇੱਕ ਧਿਆਨ ਰੱਖਣਾ ਹੈ, ਇਹ ਵਰਤਮਾਨ ਜਿਹੜਾ ਹੈਗਾ ਇਹ ਭਾਂਡਾ ਤੁਸੀਂ ਚੀਨੀ ਮਿੱਟੀ ਦਾ ਲੈਣਾ ਹੈ ਜਾਂ ਕੱਚ ਦਾ ਲੈਣਾ ਹੈ, ਬਿਲਕੁਲ ਸੁੱਕਾ ਤੇ ਸਾਫ਼ ਹੋਣਾ ਚਾਹੀਦਾ। ਤੇ ਹੁਣ ਆਪਾਂ ਇਹਨੂੰ ਇੱਕ ਹਫਤੇ ਲਈ ਛੱਡ ਦਾਂਗੇ। ਉਸ ਤੋਂ ਬਾਅਦ ਆਪਾਂ ਦੱਸਾਂਗੇ ਤੁਹਾਨੂੰ ਕਿਹੜੇ ਕਿਹੜੇ ਮਸਾਲੇ ਕਿੰਨੇ ਪੈਣੇ ਆ ਤੇ ਗੁੜ ਕਿੰਨਾ ਪੈਣਾ ਹੈ, ਉਹਨੂੰ ਕਿੱਦਾਂ ਬਣਾਉਣਾ ਹੈ। ਬਣੇ ਰਹੋ ਜੀ ਵੀਡੀਓ ਤੇ। ਹਾਂਜੀ, ਆਪਾਂ ਕਰਦੇ ਹਾਂ ਜੀ ਨਿੰਬੂ ਦਾ ਅਚਾਰ ਸ਼ੁਰੂ, ਜਿਹੜਾ ਆਪਾਂ ਨੇ ਧੁੱਪੇ ਰੱਖਿਆ ਸੀ ਇੱਕ ਹਫਤੇ ਲਈ। ਆਹ ਦੇਖੋ ਜੀ, ਇੱਕ ਹਫਤੇ ਵਿੱਚ ਅਚਾਰ ਜਿਹੜਾ ਇਹ ਬਿਲਕੁਲ ਸੌਫਟ ਹੋ ਗਿਆ। ਆਹ ਦੇਖੋ, ਬਿਲਕੁਲ ਸੌਫਟ ਹੋ ਗਿਆ। ਨਮਕ ਨੇ ਪਕਾਤਾ ਸਾਰਾ ਅਚਾਰ। ਜੇ ਤੁਸੀਂ ਨਾਲ ਦੀ ਨਾਲ ਸਾਰੇ ਮਸਾਲੇ ਪਾ ਦਿੰਦੇ ਆ, ਮਿੱਠਾ ਪਾ ਦਿੰਦੇ ਆ, ਤਾਂ ਦੋ ਦੋ ਮਹੀਨੇ ਲੱਗ ਜਾਂਦੇ ਆ ਬਣ ਬਣਨ ਵਿੱਚ। ਕੱਲਾ ਨਮਕ ਪਾ ਕੇ ਧੁੱਪੇ ਰੱਖੋ, ਕੱਲਾ ਨਮਕ ਪਾ ਕੇ ਨਿੰਬੂ ਛੱਡ ਦਿਓ ਤੇ ਇੱਕ ਹਫਤੇ ਵਿੱਚ ਬਿਲਕੁਲ ਤਿਆਰ ਹੋ ਜਾਂਦੇ ਆ। ਛਿਲਕੇ ਬਿਲਕੁਲ ਸੌਫਟ ਹੋ ਗਏ। ਤੇ ਹੁਣ ਆਪਾਂ ਨੇ ਸਭ ਤੋਂ ਪਹਿਲਾਂ ਇੱਕ ਭਾਂਡਾ ਲਿਆ ਜੀ, ਉਸ ਵਿੱਚ ਪਾ ਲੈਣਾ ਹੈ ਜੀ ਆਪਾਂ ਨੇ ਅੱਧੀ ਕੌਲੀ ਪਾਣੀ। ਮੇਰੇ ਕੋਲ ਡੇਢ ਕੁ ਕਿੱਲੋ ਨਿੰਬੂ ਸੀਗੇ ਤੇ ਹੁਣ ਆਪਾਂ ਇਹਦੇ ਵਿੱਚ ਤਿੰਨ ਪਾ ਦੇ ਕਰੀਬ ਪਾ ਲਾਂਗੇ ਗੁੜ। ਇਹਨੂੰ ਆਪਾਂ ਨੇ ਮੈਲਟ ਕਰਨਾ ਹੈ ਪਾਣੀ ਉਬਾਲ ਕੇ। ਥੋੜ੍ਹੀ ਜਿਹੀ ਪਾਵਾਂਗੇ ਜੀ ਮੈਂ ਸ਼ੱਕਰ, ਕਿਉਂਕਿ ਮੇਰੇ ਕੋਲ ਗੁੜ ਥੋੜ੍ਹਾ ਘੱਟ ਰਹਿ ਗਿਆ। ਡੇਢ ਕਿੱਲੋ ਵਿੱਚ ਕਿੱਲੋ ਕੁ ਤਾਂ ਗੁੜ ਚਾਹੀਦਾ ਏ, ਤਾਂ ਹੀ ਮਿਠਾਸ ਬਣੇਗੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ। ਗੁੜ ਪੱਕਣ ਲਈ ਛੱਡ ਦਿੱਤਾ ਆਪਾਂ ਨੇ ਗੈਸ ਤੇ। ਉਨੀ ਦੇਰ ਨੂੰ ਆਪਾਂ ਮਸਾਲੇ ਤਿਆਰ ਕਰਦੇ ਹਾਂ। ਚੰਗੀ ਤਰ੍ਹਾਂ ਗੁੜ ਮੈਲਟ ਹੋ ਜਾਏਗਾ।
ਤੇ ਹੁਣ ਆਪਾਂ ਨੇ ਦੋ ਚਮਚ ਸੌਂਫ ਲਿਆ ਜੀ, ਇੱਕ ਚਮਚ ਅਜਵਾਇਣ, ਤਿੰਨ ਚਾਰ ਵੱਡੀਆਂ ਇਲਾਇਚੀਆਂ ਦੇ ਬੀਜ ਤੇ ਦੋ ਟੁਕੜੇ ਦਾਲਚੀਨੀ ਦੇ ਤੇ ਪੰਜ ਸੱਤ ਲਏ ਆ ਜੀ ਲੌਂਗ। ਤੇ ਹੁਣ ਆਪਾਂ ਇਸ ਇਹਨਾਂ ਮਸਾਲਿਆਂ ਨੂੰ ਦਰਦਰਾ ਜਿਹਾ ਇਹਦੇ ਵਿੱਚ ਹੀ ਕੁੱਟ ਲਵਾਂਗੇ। ਲਓ ਜੀ, ਮਸਾਲੇ ਆਪਾਂ ਨੇ ਦਰਦਰੇ ਪੀਸ ਲਏ। ਇਹ ਹੈਗੇ ਆ ਜੀ ਵੱਡੀ ਇਲਾਇਚੀ, ਦਾਲਚੀਨੀ ਤੇ ਲੌਂਗ, ਤੇ ਸੌਂਫ ਔਰ ਜਵੈਣ ਆਪਾਂ ਨੇ ਸਾਬਤ ਰੱਖੀ ਹੈ। ਹੁਣ ਕੜਾਹੀ ਗੈਸ ਤੇ ਆਪਾਂ ਨੇ ਰੱਖ ਲਈ। ਮੈਂ ਥੋੜ੍ਹਾ ਜਿਹਾ ਕੁ ਦੋ ਚਮਚ ਜਿੰਨੇ ਕੁ ਤੇਲ ਪਾਈ ਪਾਇਆ ਏ। ਤੇ ਹੁਣ ਆਪਾਂ ਸੌਂਫ ਔਰ ਜਵੈਣ ਤੇਲ ਵਿੱਚ ਥੋੜ੍ਹਾ ਜਿਹਾ ਫਰਾਈ ਕਰਕੇ ਫਿਰ ਇਹਦੇ ਵਿੱਚ ਗੁੜ ਪਾਵਾਂਗੇ ਜਿਹੜਾ ਮੈਲਟ ਹੋਇਆ ਏ। ਤੁਸੀਂ ਪਹਿਲਾਂ ਗੁੜ ਪਾ ਸਕਦੇ ਆ, ਮਸਾਲੇ ਸਾਰੇ ਇੱਦਾਂ ਹੀ ਪਕਾ ਸਕਦੇ ਆ ਪਾਣੀ ਗੁੜ ਵਾਲੇ ਪਾਣੀ ਵਿੱਚ। ਤੇ ਮੈਂ ਸੌਂਫ ਭੁੰਨ ਕੇ ਪਾ ਰਹੀ ਹਾਂ, ਜਿੱਦਾਂ ਵੀ ਤੁਹਾਨੂੰ ਠੀਕ ਲੱਗਿਆ ਤੁਸੀਂ ਕਰ ਸਕਦੇ ਆ। ਜੀ ਆਪਾਂ ਗੁੜ ਜਿਹੜਾ ਮੈਲਟ ਹੋਇਆ ਏ, ਇਹਨੂੰ ਆਪਾਂ ਛਾਣ ਕੇ ਪਾਵਾਂਗੇ ਅਚਾਰ ਕੜਾਹੀ ਵਿੱਚ। ਆਪਾਂ ਨੇ ਇਹਨੂੰ ਗੁੜ ਦੇ ਨਾਲ ਨਾਲ ਪਕਾਉਣਾ ਹੈ ਅਚਾਰ ਨੂੰ ਸਾਰੇ ਨੂੰ। ਲਓ ਜੀ, ਗੁੜ ਦੇ ਵਿੱਚ ਆਪਾਂ ਨੇ ਸੌਂਫ ਦਾ ਤੇ ਜਵੈਣ ਦਾ ਤੜਕਾ ਲਗਾ ਕੇ ਗੁੜ ਪਾ ਲਿਆ ਮੈਲਟ ਕਰਕੇ ਤੇ ਨਿੰਬੂ ਪਾ ਲਿਆ। ਤੇ ਹੁਣ ਆਪਾਂ ਪਾਵਾਂਗੇ ਜੀ ਜਿਹੜਾ ਮਸਾਲਾ ਕੁੱਟਿਆ ਸੀ ਉਹ। ਇਹਦੇ ਨਾਲ ਹੀ ਸੌਂਫ ਜਵੈਣ ਪਾ ਸਕਦੇ ਆ ਤੁਸੀਂ, ਪਰ ਮੈਂ ਭੁੰਨ ਕੇ ਪਾਈ ਆ, ਜਿੱਦਾਂ ਵੀ ਤੁਹਾਨੂੰ ਠੀਕ ਲੱਗਿਆ ਕਰ ਸਕਦੇ ਆ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਸੁੰਡ ਸੁੰਡ ਪਾਊਡਰ। ਇੰਨਾ ਕੁ ਪਾਵਾਂਗੇ ਜੀ ਆਪਾਂ ਦੋ ਚਮਚ ਜਿੰਨਾ ਕਾਲਾ ਨਮਕ। ਚਿੱਟਾ ਨਮਕ ਆਪਾਂ ਨੇ ਨਿੰਬੂਆਂ ਦੇ ਨਾਲ ਪਾਈ ਲਿਆ ਸੀ, ਥੋੜ੍ਹਾ ਜਿਹਾ ਫਲੇਵਰ ਲਈ ਪਾਵਾਂਗੇ ਦੋ ਚਮਚ ਜਿੰਨਾ ਕਾਲਾ ਨਮਕ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਜੀ ਮਿਕਸ। ਦੋ ਚਮਚ ਪਾਵਾਂਗੇ ਜੀ ਆਪਾਂ ਲਾਲ ਮਿਰਚ ਜੀ, ਕਾਲੀ ਮਿਰਚ। ਜਿਹੜੀ ਆਪਾਂ ਨੇ ਸੁੰਡ ਪਾਈ ਹੈ ਉਹਦੇ ਨਾਲ ਬਹੁਤ ਵਧੀਆ ਫਲੇਵਰ ਬਣਦਾ ਏ ਤੇ ਬਹੁਤ ਵਧੀਆ ਅਚਾਰ ਵਿੱਚੋਂ ਸੁਗੰਧੀ ਆਏਗੀ। ਤੁਸੀਂ ਜ਼ਰੂਰ ਇਸ ਤਰ੍ਹਾਂ ਟਰਾਈ ਕਰਕੇ ਦੇਖਿਓ, ਖੱਟਾ ਮਿੱਠਾ ਬਹੁਤ ਵਧੀਆ ਅਚਾਰ ਬਣੇਗਾ। ਬੱਚਿਆਂ ਦੇ ਟਿਫਨ ਵਿੱਚ ਦਿਓਗੇ ਤਾਂ ਬੱਚੇ ਬਹੁਤ ਵਧੀਆ ਰੋਟੀ ਰੱਜ ਕੇ ਖਾਂਦੇ ਆ, ਬਹੁਤ ਟੇਸਟ ਹੋ ਜਾਂਦਾ ਹੈ ਅਚਾਰ ਦਾ। ਲਓ ਜੀ, ਨਿੰਬੂ ਦਾ ਗੁੜ ਵਾਲਾ ਖੱਟਾ ਮਿੱਠਾ ਅਚਾਰ ਬਣ ਕੇ ਹੋ ਗਿਆ ਜੀ ਤਿਆਰ। ਆ ਦੇਖੋ ਕਿੰਨਾ ਸੋਹਣਾ ਕਲਰ ਆਇਆ ਏ, ਆ ਦੇਖੋ। ਤੇ ਜਿਸ ਟਾਈਮ ਆਪਾਂ ਇਹਨੂੰ ਪਕਾਇਆ ਏ ਗੁੜ ਗੁੜ ਦੀ ਚਾਸ਼ਣੀ ਬਣਾ ਕੇ, ਇਹਨੂੰ ਉਦੋਂ ਤੱਕ ਪਕਾਉਣਾ ਏ ਜਦੋਂ ਆਪਾਂ ਹੱਥ ਨੂੰ ਇੱਦਾਂ ਲਗਾ ਕੇ ਇੱਦਾਂ ਕਰਕੇ ਚਿਪ ਦੇਖ ਲਓ, ਜਦੋਂ ਆਪਣੇ ਹੱਥ ਨਾਲ ਚਿਪਕਣ ਲੱਗ ਗਈ ਆ ਚਾਸ਼ਣੀ, ਉਦੋਂ ਗੈਸ ਕਰ ਦੇਣਾ ਏ ਜੀ ਬੰਦ ਤੇ ਠੰਡਾ ਹੋ ਕੇ ਇਹ ਆਪਣੇ ਆਪ ਗਾੜ੍ਹਾ ਹੋ ਜਾਂਦਾ ਏ।
ਇਸ ਤਰ੍ਹਾਂ ਤੁਸੀਂ ਤਿਆਰ ਕਰ ਸਕਦੇ ਆ। ਸਰਦੀਆਂ ਵਿੱਚ ਜਿਹੜੇ ਨਿੰਬੂ ਲੱਗਦੇ ਆ, ਉਹ ਆਪਣੇ ਹੁਣ ਕੰਮ ਤਾਂ ਆਉਂਦੇ ਨਹੀਂ ਹੈਗੇ। ਆਪਾਂ ਇਸ ਤਰ੍ਹਾਂ ਅਚਾਰ ਬਣਾ ਕੇ ਤਿਆਰ ਕਰਕੇ ਰੱਖ ਸਕਦੇ ਆ। ਆਪਾਂ ਨੇ ਜਿਹੜਾ ਵਿੱਚ ਨਿੰਬੂ ਦੇ ਕਾਲੀ ਮਿਰਚ, ਜਵੈਣ, ਸੌਂਫ, ਸੁੰਢ ਸਾਰੇ ਮਸਾਲੇ ਪਾਏ, ਉਹਨਾਂ ਦਾ ਬਹੁਤ ਸੋਹਣਾ ਟੇਸਟ ਆ ਰਿਹਾ ਹੈ। ਇਹ ਵਧੀਆ ਅਚਾਰ, ਇਹ ਅਚਾਰ ਇੱਕ ਸਾਲ, ਦੋ ਸਾਲ, ਪੰਜ ਸਾਲ ਤੱਕ ਰੱਖ ਸਕਦੇ ਆ ਤੁਸੀਂ, ਇਹਦਾ ਕੁਝ ਵੀ ਖਰਾਬ ਨਹੀਂ ਹੁੰਦਾ। ਸਾਰਾ ਅਚਾਰ ਬਣਾ ਕੇ ਆਪਾਂ ਨੇ ਇਸ ਜਾਰ ਵਿੱਚ ਸਾਂਭ ਲਿਆ ਏ। ਪਿਛਲੇ ਸਾਲ ਵਾਲਾ ਇਹ ਇਹ ਵੀ ਖੱਟਾ ਮਿੱਠਾ ਏ, ਪਰ ਇਹ ਚੀਨੀ ਪਾ ਕੇ ਬਣਾਇਆ ਹੋਇਆ, ਇਹ ਹੋਰ ਤਰੀਕੇ ਨਾਲ ਬਣਾਇਆ ਹੋਇਆ ਏ। ਇਹਨੂੰ ਪਕਾ ਕੇ ਬਣਾਇਆ ਏ, ਇਹਨੂੰ ਪਕਾ ਕੇ ਬਣਾਇਆ ਏ, ਇਹ ਹੋਰ ਤਰੀਕੇ ਨਾਲ ਬਣਾਇਆ ਹੋਇਆ ਏ। ਇਹਦੀ ਵੀ ਵੀਡੀਓ ਤੁਸੀਂ ਚੈੱਕ ਕਰ ਸਕਦੇ ਆ। ਤੇ ਇਹ ਵੱਡਿਆਂ ਨੂੰ ਦਿਓ, ਬੱਚਿਆਂ ਨੂੰ ਦਿਓ, ਸਭ ਨੂੰ ਬਹੁਤ ਪਸੰਦ ਆਏਗਾ ਖੱਟਾ ਮਿੱਠਾ ਅਚਾਰ। ਤੁਸੀਂ ਵੀ ਸਟੋਰ ਕਰ ਸਕਦੇ ਆ ਨਿੰਬੂ ਇਸ ਤਰ੍ਹਾਂ। ਸਰਦੀਆਂ ਵਿੱਚ ਨਿੰਬੂ ਬਹੁਤ ਜ਼ਿਆਦਾ ਲੱਗਦੇ ਆ ਫਲ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰਨਾ ਜੀ, ਲਾਈਕ ਵੀ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਮੇਰਾ ਅਚਾਰ ਤੁਹਾਨੂੰ ਕਿੱਦਾਂ ਦਾ ਲੱਗਿਆ। ਅਗਲੀ ਸੀ ਮੇਰੀ ਵੀਡੀਓ, ਅਗਲੀ ਵੀਡੀਓ 'ਚ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।